ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਟਾਈਮ ਹੈ ਇੱਥੇ ਜੀ 8:30 ਵਜੇ ਦਾ ਤੇ ਬਾਹਰ ਦੇਖੋ ਕਿੰਨਾ ਹਨੇਰਾ ਹੋ ਗਿਆ। ਬੱਲਬੀਆਂ ਚੱਲਦੀਆਂ ਨੇ ਕਿਸੇ ਨਾ ਕਿਸੇ ਦੀਆਂ। ਤੇ ਆਪਾਂ ਇੱਥੇ ਲਾਉਣ ਲੱਗੇ ਹਾਂ ਜੀ ਤੜਕਾ ਸਾਗ ਨੂੰ। ਐਨੀਮਲਾਂ ਦਾ ਕੰਮ ਆਪਣਾ ਹੁਣ ਮੁੱਕਿਆ ਜੀ। ਹੁਣ ਆਪਾਂ ਤੜਕਾ ਲਾਵਾਂਗੇ ਤੇ ਉਸ ਤੋਂ ਬਾਅਦ ਰੋਟੀ ਬਣਾਵਾਂਗੇ। ਪਲੇਟ ਦੁੱਧ ਆਪਾਂ ਇੱਧਰ ਧਰ ਦਿੱਤਾ ਜੀ ਤੇ ਸਾਰੇ ਡਰਮ ਵਗੈਰਾ ਆਪਾਂ ਨੇ ਧੋ ਦਿੱਤੇ ਨੇ, ਕੇਨੀਆਂ ਵਗੈਰਾ ਧੋਤੀਆਂ ਨੇ, ਬਾਕੀ ਕੇਨੀਆਂ ਧੋ ਕੇ ਨੀਚੇ ਰੱਖਤੀਆਂ ਨੇ। ਤੇ ਇਹ ਆਪਣਾ ਸਾਗ ਪਿਆ ਸੀਗਾ, ਥੋੜ੍ਹਾ ਤੜਕ ਲਾਂਗੇ। ਪਰ ਪਹਿਲਾਂ ਮੈਨੂੰ ਨਾ ਇਹ ਅਦਰਕ ਲਸਣ ਥੋੜ੍ਹਾ ਜਿਹਾ ਮੈਨੂੰ ਕੱਢਣਾ ਪੈਣਾ ਵਾ ਇਹ, ਕਿਉਂਕਿ ਜਸਰਾਜ ਤੇ ਕਿਰਨ ਆਪਣੀ ਬੇਟੀ ਆ ਗਈ ਹੈ ਜੀ ਹੋਸਟਲ ਤੋਂ, ਤੇ ਇਹ ਨਾ ਅਦਰਕ ਤੇ ਲਸਣ ਉਹਨਾਂ ਨੇ ਖਾਣਾ ਨਹੀਂ ਹੈਗਾ। ਸਿਰਫ ਇਹਨੂੰ ਮੈਂ ਫਰਾਈ ਕਰਕੇ ਕੱਢ ਲੂੰਗੀ, ਫਿਰ ਇਸ ਤੋਂ ਬਾਅਦ ਪਿਆਜ਼ ਪਾ ਕੇ ਫਿਰ ਮੈਂ ਇਹਦੇ ਵਿੱਚ ਸਾਗ ਪਾਉਂਗੀ ਜੀ। ਤੇ ਅਦਰਕ ਲਸਣ ਮੈਂ ਬਾਅਦ ਵਿੱਚ ਉਹਨਾਂ ਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਫਿਰ ਉਹਦੇ ਵਿੱਚ ਅਸੀਂ ਆਪਦੇ ਵਾਲੇ 'ਚ ਪਾ ਲਾਂਗੇ, ਉਹਨਾਂ ਨੂੰ ਇੱਕ ਕੌਲਾ ਭਰ ਕੇ ਕੱਢ ਦਾਂਗੇ। ਬੱਚੇ ਨਹੀਂ ਖਾਂਦੇ ਜੀ, ਕੀ ਕਰੀਏ, ਬਹੁਤ ਔਖਾ ਜੀ ਇਹਨਾਂ ਦਾ। ਕਿਰਨ ਤਾਂ ਬਿਲਕੁਲ ਹੀ ਨਹੀਂ ਖਾਂਦੀ ਹੈਗੀ, ਜਸਰਾਜ ਤਾਂ ਲਸਣ ਤਾਂ ਖਾ ਲੈਂਦਾ ਵਾ, ਕਿਰਨ ਤਾਂ ਬਿਲਕੁਲ ਹੀ ਨਹੀਂ ਖਾਂਦੀ ਹੈਗੀ, ਨਾ ਲਸਣ ਖਾਂਦੀ ਆ ਨਾ ਅਦਰਕ ਖਾਂਦੀ ਹੈ ਜੀ। ਇੱਦਾਂ ਫਰਾਈ ਹੋ ਗਏ ਨੇ, ਆਪਾਂ ਇਹਨਾਂ ਨੂੰ ਕੌਲੀ 'ਚ ਕੱਢ ਲਾਂਗੇ। ਬੱਚਿਆਂ ਨੂੰ ਸਾਰਾ ਕੁਝ ਖਾਣਾ ਗਝਾਉਣਾ ਚਾਹੀਦਾ ਜੀ। ਕਿਰਨ ਤਾਂ ਮੇਰੀ ਬਹੁਤ ਤੰਗ ਕਰਦੀ ਹੈ ਜੀ ਮੈਨੂੰ, ਕੁਛ ਨਹੀਂ ਖਾਂਦੀ ਹੈਗੀ। ਤੜਕਾ ਆਪਾਂ ਦੇਸੀ ਘਿਓ ਚ ਲਾਇਆ ਜੀ। ਗੈਸ ਘੱਟ ਕਰਤੀ। ਇਹ ਆਪਾਂ ਆਪਣੇ ਸਾਗ 'ਚ ਪਾ ਲਾਂਗੇ, ਬੱਚਿਆਂ ਨੂੰ ਸਿਰਫ ਪਿਆਜ਼ਾਂ ਵਾਲਾ ਸਾਗ ਕੱਢ ਕੇ ਦੇਵਾਂਗੇ ਜੀ। ਜੇ ਜਸਰਾਜ ਨੇ ਸੁਬਾਹ ਦੀ ਰੋਟੀ ਆਪਣੇ ਘਰੇ ਨਹੀਂ ਖਾਧੀ, ਆਪਣੀ ਮਾਸੀ ਦੇ ਘਰੇ ਤੇ ਬੜੀ ਮਾਂ ਦੇ ਘਰੇ ਖਾਧੀ ਹੈ, ਕਿਉਂਕਿ ਆਪਣੇ ਸਾਗ ਦੇ ਵਿੱਚ ਅਦਰਕ ਸੀਗਾ, ਇਸ ਲਈ ਉਹਨੇ ਖਾਧੀ ਨਹੀਂ ਹੈਗੀ। ਅਦਰਕ ਵਾਲਾ ਸਾਗ ਕਹਿੰਦਾ ਮੈਂ ਨਹੀਂ ਖਾਣਾ। ਤੇ ਇਹ 'ਚ ਪਿਆਜ਼ ਪਾ ਕੇ ਭੁੰਨ ਲਾਂਗੇ। ਜਿਹੜਾ ਆਪਣਾ ਇਹ ਕੌਲੀ ਵਾਲਾ ਸਾਗ ਹੈ, ਇਹ ਆਪਾਂ ਨਹੀਂ ਪਾਵਾਂਗੇ ਜੀ, ਇਹ 'ਚ ਅਦਰਕ ਪਾਇਆ ਹੋਇਆ। ਜੇ ਜਸਰਾਜ ਨੂੰ ਇੱਕ ਵੀ ਬਾਈਟ ਆ ਗਈ, ਉਹਨੇ ਛੱਡ ਦੇਣਾ। ਤੇ ਆਪਾਂ ਸਿਰਫ ਇਹਦੇ ਵਿੱਚ ਪਾਵਾਂਗੇ ਪਿਆਜ਼ ਕੱਲਾ, ਤੇ ਪਿਆਜ਼ ਦਾ ਤੜਕਾ ਲਾ ਕੇ ਦੇ ਦਾਂਗੇ ਜਸਰਾਜ ਨੂੰ। ਆਪਾਂ ਹੁਣ ਉਹ ਕਰ ਲਾਂਗੇ ਜੀ, ਨਾਲ ਦੀ ਨਾਲ ਮਿੱਸਾ ਆਟਾ ਵੀ ਗੁੰਨ ਲਾਂਗੇ। ਜਦ ਤੱਕ ਆਪਣਾ ਤੜਕਾ ਬਣ ਰਿਹਾ ਵਾ, ਜਦ ਤੱਕ ਆਪਾਂ ਆਟਾ ਗੁੰਨ ਲੈਂਦੇ ਹਾਂ।
ਆਟਾ ਲਿਆਏ ਸੀਗੇ, ਹਜੇ ਥੈਲੀ ਦੇ ਵਿੱਚ ਪਿਆ ਵਾ, ਸ਼ਾਮ ਨੂੰ ਲੈ ਕੇ ਆਏ ਸੀਗੇ ਇਹ ਆਟਾ। ਤੇ ਆਟਾ ਵੀ ਖੋਲ੍ਹਦੀ ਥੈਲੀ। ਖਾਂਦੀ ਨਹੀਂ। ਡੋਰਾ ਵੀ ਮੈਨੂੰ ਲੱਗਦਾ ਢਿੱਲੀ ਜਿਹੀ ਆ ਹਨਾ, ਸਵੇਰ ਦੀ ਚੀਂ ਚੀਂ ਜਿਹੀ ਕਰੀ ਜਾਂਦੀ ਆ ਅੱਜ ਡੋਰਾ ਵੀ। ਹੁਣ ਸਵੇਰੇ ਦਿਖਾ ਹੋਣਗੀਆਂ ਦੋਨੇ ਹੀ। ਸਾਰਾ ਦਿਨ ਤਾਂ ਮੈਂ ਕਹਿੰਦੀ ਗਲੂਕੋਜ਼ ਹੀ ਲਵਾ ਦਈਏ ਹਨਾ, ਖਾਂਦੀ ਤਾਂ ਹੈ ਨਹੀਂ ਕੁਛ। ਐਂ ਤਾਂ ਔਖਾ ਇਹਦਾ ਵਿਚਾਰੀ ਦਾ। ਮਿਲਿਆ ਨਹੀਂ ਕੁਛ ਵੀ?
ਮਿਲ ਗਿਆ, ਲੈ ਆਇਆ ਮੈਂ।
ਦੁਕਾਨ, ਮੈਂ ਤਾਂ ਕਿਹਾ ਦੁਕਾਨ ਬੰਦ ਕਰ ਗਏ ਹੋਣਗੇ।
ਉਹ 10 ਰੁਪਏ ਕਹਿੰਦਾ ਸੀ, ਮੈਂ ਚੱਲ ਮੈਂ 10 ਕੁ ਦੇ ਦੇ, ਮੈਂ 20 ਦੇ ਆਇਆ।
ਹਾਂ।
ਉਹ ਕਹਿੰਦਾ ਪਹਿਲੀ ਵਾਰ ਬੰਦਾ ਦੇਖਿਆ ਜਿਹੜਾ ਕਹਿੰਦਾ 10 ਮੰਗੇ ਤੇ 20 ਦਿੰਦਾ। ਮੈਂ ਇੰਨਾ ਦਾ ਹੋਏ ਪੇਚ ਪੂਚ ਤਾਂ ਹੋਏ ਜਾਂਦੇ, 1 ਰੁਪਈਆ ਇੱਕ ਪੇਚ ਹੁੰਦੇ ਨੇ।
ਅੱਛਾ।
ਸੱਤ ਅੱਠ ਤਾਂ ਪੇਚ ਨੇ।
ਅੱਛਾ।
ਉਹ ਕਹਿੰਦਾ ਪਹਿਲੀ ਵਾਰ, ਨਹੀਂ ਤਾਂ ਕਹਿੰਦਾ ਫੇਰ ਕਰ ਲਾਂਗੇ, ਲੈ ਕੇ ਤੁਰ ਜਾਂਦੇ ਆ।
ਅੱਛਾ।
ਕੱਦੂ ਦੇ।
ਸਾਗ ਆਪਣਾ ਕਾਫੀ ਗਾੜ੍ਹਾ ਜੀ, ਮੈਂ ਥੋੜ੍ਹਾ ਜਿਹਾ ਪਾਣੀ ਪਾਤਾ।
ਮੈਨੂੰ ਰੋਜ਼ ਹੀ ਇੰਨਾ ਹਨੇਰਾ ਹੋ ਜਾਂਦਾ ਜੀ ਰੋਟੀ ਪਾਣੀ ਬਣਾਉਂਦੀ ਨੂੰ, ਕਿਉਂਕਿ ਜੀ ਆਪਣਾ ਜਿਹੜਾ ਬੰਦਾ ਸੀਗਾ ਉਹ ਚਲੇ ਗਿਆ, ਮੁੜ ਕੇ ਕੋਈ ਆਇਆ ਨਹੀਂ ਹੈਗਾ। ਕੁਛ ਨਾ ਪਤਾ ਨਹੀਂ ਕਾਹਤੋਂ ਆਪ ਕੰਮ ਕਰਦੇ ਕਰਕੇ ਸਾਨੂੰ ਨਾ ਕੰਮ ਨਹੀਂ ਕਿਸੇ ਦਾ ਪਸੰਦ ਆਉਂਦਾ ਜੀ। ਉਹਦੇ ਕਰਕੇ ਸਾਡੇ ਕੋਈ ਤਾਂ ਹੀ ਨਹੀਂ ਰਹਿੰਦਾ ਕੋਈ ਬੰਦਾ। ਬਸ ਅੱਧੇ ਘੰਟੇ ਦਾ ਕੰਮ ਆਈ, ਇੱਕ ਪਾਸੇ ਤੜਕਾ ਲੱਗ ਗਿਆ, ਇੱਕ ਪਾਸੇ ਰੋਟੀ ਬਣਾ ਲੈਣੀ ਆ। ਬਸ ਦੁੱਧ ਵਾਲੀ ਆ ਰਿਹਾ, ਦੁੱਧ ਪੀ ਲੈਣਗੇ ਮਗਰੇ। ਇਹ ਵੀ ਬਹੁਤ ਔਖਾ ਜੀ, ਜਿਹੜਾ ਕੰਮ ਆਪ ਕਰਦੇ ਨੇ ਉਹਨਾਂ ਨੂੰ ਕੰਮ ਨਹੀਂ ਕਿਸੇ ਦਾ ਪਸੰਦ ਆਉਂਦਾ। ਪਸੰਦ ਵੀ ਕਰ ਲਈਏ ਜੀ, ਕੀ ਕਰੀਏ, ਪਰ ਅੱਜ ਕੱਲ੍ਹ ਕੰਮ ਕਰਕੇ ਖੁਸ਼ ਹੀ ਨਹੀਂ ਹੈਗਾ ਕੋਈ। ਤੁਸੀਂ ਦੁੱਧ ਸਵੇਰੇ ਜਿਹੜਾ ਸਾਰਾ ਨੂੰ ਪਾਇਆ ਸੀ, ਉਹ ਡੋਰਾ ਪੀ ਗਈ ਹੈ ਨਾ, ਤਾਂ ਹੀ ਉਹ ਵੀ ਢਿੱਲੀ ਹੋ ਗਈ ਉਹਦੇ ਕੌਲੇ ਨਾਲ। ਚਲਾ ਲਓ, ਚਲਾ ਲਓ। ਇੱਧਰ ਲਾ ਰਹੇ ਨੇ ਜੀ ਪਰਦੇ। ਲੱਗਣ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣੀ ਆ ਪਰਦੇ ਕਿੱਦਾਂ ਲਗਾਏ ਨੇ ਆਪਾਂ ਨੀਚੇ। ਹਜੇ ਆਪਾਂ ਰਸੋਈ ਦਾ ਕੰਮ ਨਹੀਂ ਕਰਾਵਾਂਗੇ ਜੀ, ਰਸੋਈ ਦਾ ਕੰਮ ਬਾਅਦ ਚ ਕਰਾਵਾਂਗੇ। ਹਜੇ ਸਰਦਾ ਜੀ, ਕਾਹਨੂੰ ਐਵੇਂ ਪੈਸੇ ਲਾਉਣਾ। ਮੈਂ ਤਾਂ ਉਹ ਕਹਿੰਦੀ ਸੀ ਵੀ ਆਪਾਂ ਬੱਚਿਆਂ ਨੂੰ ਆਪਾਂ ਸਾਗ ਕੱਢਤਾ ਹੀ, ਇਹ ਰੱਖ ਦਾਂਗੇ ਆਪਾਂ ਇੱਧਰ ਸਟੈਂਡ ਤੇ। ਇਹਨਾਂ ਨੂੰ ਪਿਆਜ਼ਾਂ ਵਾਲਾ ਸਾਗ ਆ ਸਿਰਫ ਇਹ, ਤੇ ਆਪਾਂ ਇਹਦੇ ਵਿੱਚ ਹੁਣ ਇਹ ਸਾਗ ਪਾ ਦਾਂਗੇ ਨਾਲੇ ਤਾਂ, ਤੇ ਨਾਲੇ ਅਦਰਕ ਲਸਣ ਪਾ ਦਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਲੱਭ ਗਈ ਨਾ? ਮੈਂ ਕਿਹਾ ਸੀ ਨਾ ਉੱਪਰ ਪਈ ਆ।
ਵਿਆਹ ਨੂੰ ਲੈ ਕੇ ਆਏ ਸੀਗੇ ਆਪਾਂ।
ਇਹ ਕੀ ਕਰਨੀ ਸੀ ਵਿਆਹ ਨੂੰ?
ਹਲਵਾਈ ਬੰਨਣਾ ਹੈ।
ਹਲਵਾਈ ਬੰਨਣਾ। ਨਹੀਂ, ਉਦੋਂ ਲੈ ਕੇ ਆਏ ਸੀ ਜਦੋਂ ਆਪਾਂ ਨੇ ਉਹ ਨਹੀਂ ਸੀ ਕਰਨਾ।
ਤੂੜੀ ਵਾਲਾ।
ਤੂੜੀ ਵਾਲਾ ਕੀਤਾ ਸੀਗਾ, ਹਾਂ, ਕਾਗਜ਼ ਜਿਹਾ ਪਾਇਆ ਸੀਗਾ। ਕਿਰਨ, ਤੁਹਾਡਾ ਸਾਗ ਤੜਕਿਆ ਪਿਆ ਵਾ, ਖਾ ਲਓ ਪੁੱਤ ਰੋਟੀ ਆਪਦੀ, ਠੰਡਾ ਹੋ ਜਾਣਾ, ਮੈਂ ਕੌਲੇ 'ਚ ਕੱਢਿਆ ਪਿਆ। ਜਿਹੜੀ ਆਹ ਦਿੱਤੀ ਹੋਈ ਆ, ਮਰੋੜੀ ਜਿਹੀ ਦਿੱਤੀ ਹੋਈ ਆ, ਇਹ ਖੂੰਜਾ ਵਾ, ਆਹ ਮੂੰਹ ਆ।
ਇੱਥੋਂ।
ਆਹ ਨੀਚੇ ਵਾਲੀ ਹੋਊ ਜਾਂ ਆਹ ਹੋਊਗੀ, ਦੇਖ ਲਓ। ਪਲਾਸ ਉੱਧਰ ਪਿਆ ਸੀ ਇੱਕ ਤਾਂ ਡੰਗਰਾਂ ਵੱਲ।
ਪਲਾਸ ਤੋਂ ਲੈਣਾ ਆਪਣਾ ਲੱਭ ਕੇ।
ਕਿਰਨ, ਉੱਧਰ ਪਿਆ ਬਾਹਰ ਕੂਲਰ ਕੋਲੇ ਪੁੱਤ। ਆਏ ਹਾਏ, ਉੱਬਲ ਗਿਆ। ਰੋਜ਼ ਹੀ ਉੱਬਲ ਜਾਂਦਾ, ਪਤਾ ਨਹੀਂ ਕੀ ਗੱਲ ਆ। ਸ਼ੱਕਰ ਤਾਂ ਨਹੀਂ ਪਾਈ? ਕਿਰਨ ਨੇ ਮੈਨੂੰ ਲੱਗਦਾ ਸ਼ੱਕਰ ਪਾਈ ਨਹੀਂ ਹੈਗੀ, ਕੱਲਾ ਹੀ ਪਾਇਆ।
ਇੱਕ ਕੰਮ ਕਰੋ, ਦੂਜਾ ਕੰਮ ਖਰਾਬ ਹੋ ਜਾਂਦਾ। ਰੋਟੀ ਮੱਚ ਗਈ। ਬਚ ਗਈ, ਬਚ ਗਈ। ਪਹਿਲਾਂ ਤੁਸੀਂ ਰੋਟੀ ਖਾ ਲੈਂਦੇ, ਫਿਰ ਕਰ ਲੈਂਦੇ ਆ।
ਆਪਾਂ ਨੂੰ ਦੂਈ ਲੱਗਣੀ ਇੱਥੇ, ਉਧਰ ਬੁੱਝਿਆ ਨਿਕਲ ਜਾਣਾ ਇੱਥੇ। ਇਹ ਚਾਹੀਦਾ ਥੱਲੇ ਵਾਲੇ ਪਾਸੇ।
ਇੱਥੇ ਕਿਹਦੇ ਲੱਗੇ ਹੁੰਦੇ ਨੇ? ਸਾਰਿਆਂ ਦੇ ਉੱਪਰ ਲੱਗੇ ਹੋਏ ਨੇ। ਆ ਚੱਕ ਲਓ ਤੁਹਾਡਾ ਬਿਨਾਂ ਅਦਰਕ ਲਸਣ ਵਾਲਾ।
ਮੈਂ ਮੂੰਹ ਅੱਜ ਦੇਖਿਆ ਦੂਜੇ ਵਾਲਾ ਸੋਹਣਾ ਹੀ ਬਹੁਤ ਆ, ਮੈਨੂੰ ਦੱਸਿਆ ਕਾਹਤੋਂ ਨਹੀਂ ਕਿਸੇ ਨੇ? ਉਹ ਜੋ ਕਾਲਜ ਦੇ ਵਿੱਚ ਫਿਰਨੇ ਨਹੀਂ ਹੁੰਦਾ, ਉਹਨੂੰ ਬੰਦ ਕਰ ਲੈਂਦੇ।
ਰੋਟੀ ਮੱਚੀ ਹੈ ਜੇ ਕਿਰਨ ਦੇ। ਕਿਰਨ, ਦੇਖ ਤਾਂ ਖਾ ਕੇ, ਮੈਸ ਦਾ ਸਾਗ ਵਧੀਆ ਕਿ ਆਹ ਸਾਗ ਵਧੀਆ?
ਆਹੀ ਵਧੀਆ, ਉਹ ਕਿਹੜਾ ਹੁੰਦਾ?
ਕਿ ਮੈਸ ਦਾ ਵਧੀਆ ਨਹੀਂ ਲੱਗਦਾ?
ਉਹ ਤਾਂ ਪਾਲਕ ਹੁੰਦੀ ਆ।
ਪਾਲਕ ਦਾ ਹੁੰਦਾ?
ਕੱਲੀ ਪਾਲਕ ਹੁੰਦੀ ਆ।
ਤੈਨੂੰ ਕਿਵੇਂ ਪਤਾ ਵੀ ਕੱਲੀ ਪਾਲਕ ਆ? ਤੈਨੂੰ ਤਾਂ ਘਰ ਦਾ ਪਤਾ ਵੀ ਨਹੀਂ ਕੁਛ।
ਉਹ ਫਿਰ ਪਾਲਕ ਪਨੀਰ ਦਾ ਪਤਾ ਨਾ, ਪਾਲਕ ਦਾ ਟੇਸਟ ਹੁੰਦਾ, ਉਹੀ ਹੁੰਦੀ ਆ।
ਅੱਛਾ, ਅੱਜ ਕੀ ਸੀ ਮੈਸ 'ਚ?
ਅੱਜ ਉਹ ਚਿੱਟੇ ਚਣੇ।
ਖਾ ਕੇ ਨਹੀਂ ਆਂਦਾ?
ਚਿੱਟੇ ਚਣੇ।
ਅੱਛਾ ਅੱਛਾ, ਮੈਂ ਕਹਿੰਦੇ ਖਾ ਕੇ ਨਹੀਂ ਆਂਦਾ।
ਸਵੇਰ ਦਾ ਖਾਧੀ ਨਹੀਂ, ਸ਼ਾਮ ਨੂੰ।
ਦੇਖ ਲਓ, ਸਵੇਰੇ ਜਮਾ ਹੀ ਨਹੀਂ ਰੋਟੀ ਖਾਂਦੀਆਂ ਇਹ ਉੱਥੇ। ਉੱਠਦੀਆਂ ਹੀ ਨਹੀਂ ਹੈਗੀਆਂ, ਦੇਖ ਲਓ। ਜਸਰਾਜ ਨੂੰ ਕਹਿ ਦੋ ਕਿ ਅਦਰਕ ਲਸਣ ਤੋਂ ਬਿਨਾਂ ਦਾ ਖਾ ਲਵੇ ਰੋਟੀ ਹੁਣ। ਸਵੇਰ ਦੀ ਰੋਟੀ ਨਹੀਂ ਖਾਧੀ ਉਹਨੇ ਆਪਣੇ ਘਰੇ।
ਜਸਰਾਜ।
ਸਵੇਰੇ ਦਾਦੀ ਕੋਲ ਖਾ ਕੇ ਆਇਆ ਉਹ, ਮਾਸੀ ਕੋਲੇ, ਦੁਪਹਿਰੇ ਬੜੀ ਮਾਂ ਕੋਲੇ।
ਕਿਵੇਂ ਲੱਗਿਆ ਗੱਲ? ਘੈਂਟ ਆ। ਇਹ ਖੇਤ ਦਾ ਵਧੀਆ ਬਣਦਾ, ਇੱਕ ਵਾਰ ਹੋਰ ਬਣਾ ਲਾਂਗੇ ਹਨਾ।
ਜੱਸੀ ਕਹਿੰਦਾ ਖੇਤ ਦਾ ਬਹੁਤ ਵਧੀਆ ਬਣਦਾ।
ਹਾਂ, ਉਹਦੇ ਖੇਤ ਦਾ ਬਹੁਤ ਵਧੀਆ ਬਣਦਾ ਵਾ। ਕੁਛ ਪਾਲਕ ਮੇਥੇ ਵੀ ਜ਼ਿਆਦਾ ਸੀਗਾ, ਪਾਲਕ ਵਗੈਰਾ ਵੀ ਅੰਕਲ ਜ਼ਿਆਦਾ ਦੇ ਗਿਆ ਸੀਗਾ, ਬਹੁਤ ਸੋਹਣਾ ਘੁਲ ਗਿਆ। ਉਹ ਵੀ ਨਰਮ ਨਰਮ ਸੀਗਾ ਜਮੇ, ਘੰਟੇ 'ਚ ਘੁਲ ਗਿਆ। ਕਹਿੰਦੇ ਨਹੀਂ ਹੁੰਦੇ ਵੀ ਕਿਸੇ ਨਾ ਕਿਸੇ ਦੇ ਬੰਦੇ ਦੇ ਗੁਣ ਕਿਸੇ 'ਚ ਆ ਜਾਂਦੇ ਨੇ। ਮੈਂ ਆਪਣੀ ਦਾਦੀ ਮਾਂ ਦੇਖੀ ਤਾਂ ਹੈ ਨਹੀਂ, ਪਰ ਦਾਦੀ ਮਾਂ ਵਰਗੀ ਰੋਟੀ ਜ਼ਰੂਰ ਬਣਾ ਲੈਂਦੀ ਹਾਂ। ਮੈਨੂੰ ਸਾਰੇ ਪਾਪਾ ਉਹਨਾਂ ਕਹਿੰਦੇ ਹੁੰਦੇ ਨੇ ਵੀ ਬਿਲਕੁਲ ਰੋਟੀ ਦਾਦੀ ਮਾਂ ਵਾਂਗੂ ਬਣਾਉਂਦੀ ਆ ਆਪਣੀ ਵਾਂਗੂ। ਮੇਰੀ ਦਾਦੀ ਦੇਖੀ ਤਾਂ ਹੈ ਨਹੀਂ ਸੀ, ਪਰ ਮੈਨੂੰ ਰੋਟੀ ਉੱਦਾਂ ਹੀ ਆਉਂਦੀ ਆ। ਕਹਿੰਦੇ ਨੇ ਪਾਪਾ ਉਹਨਾਂ ਕਹਿੰਦੇ ਨੇ ਵੀ ਦਾਦੀ ਦੀ ਰੋਟੀ ਦੀ ਯਾਦ ਆ ਜਾਂਦੀ ਆ ਰਮਨ ਦੀ ਰੋਟੀ ਖਾ ਕੇ। ਚਲੋ ਜੀ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਨਾਲ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।